ਬਠਿੰਡਾ ਦੇ ਧੋਬੀਆਣਾ ਨਗਰ ਦੇ ਸਰਕਾਰੀ ਸਕੂਲ ਵਿੱਚ ਹੋਈ ਚੋਰੀ। ਚੋਰਾਂ ਨੇ ਅਲਮਾਰੀਆਂ ਭੰਨ ਕੇ ਸਮਾਨ ਖਿਲਾਰਿਆ ਅਤੇ ਮਿਡ ਡੇ ਮੀਲ ਦੇ ਜਿਹੜੇ ਬਰਤਨ ਸੀ, ਉਹ ਵੀ ਕੁਝ ਚੋਰੀ ਹੋ ਗਏ। ਪੁਲਿਸ ਕਰ ਰਹੀ ਹੈ ਛਾਣਬੀਣ। ਆਓ ਦੇਖਦੇ ਹਾਂ Rattan TV ਦੀ ਇੱਕ ਰਿਪੋਰਟ।
ਚਲੋ।
ਹਾਂਜੀ, ਮੇਰਾ ਨਾਮ ਚਰਨਜੀਤ ਕੌਰ ਹੈ ਜੀ।
ਇੱਕ ਮਿੰਟ ਲਾ ਲੈਣ ਲਾ ਲਾ ਤੂੰ ਲਾ ਲਾ।
ਸਕੂਲ ਦੀ ਹੈਡ ਟੀਚਰ ਹਾਂ ਅਤੇ ਅੱਜ ਸਵੇਰੇ ਮੈਨੂੰ ਮਤਲਬ ਫੋਨ ਆਇਆ, ਦੱਸਿਆ ਗਿਆ ਕਿ ਸਕੂਲ 'ਚ ਚੋਰੀ ਹੋਈ ਹੈ। ਤਾਂ ਮੈਂ ਉਸ ਤੋਂ ਬਾਅਦ ਮਤਲਬ ਵੀਡੀਓ ਬਣਾਉਣ ਨੂੰ ਕਿਹਾ ਅਤੇ ਆਪਣਾ ਜਲਦੀ ਤੋਂ ਜਲਦੀ ਸਕੂਲ ਆਉਣ ਦੀ ਕੋਸ਼ਿਸ਼ ਕੀਤੀ ਹੈ। ਮੈਂ 112 ਨੰਬਰ 'ਤੇ ਫੋਨ ਕੀਤਾ ਅਤੇ ਉਹਨਾਂ ਨੇ ਮੈਨੂੰ ਕਿਹਾ ਕਿ ਸਿਵਲ ਲਾਈਨ ਥਾਣੇ ਦੇ ਵਿੱਚ ਆ ਕੇ ਰਿਪੋਰਟ ਲਿਖਾ ਜਾਓ।
ਨਾਲ।
ਜੋ ਮਤਲਬ ਚੋਰੀ ਹੋਈ ਹੈ, ਜਿੰਨੇ ਕੁ ਮੈਨੂੰ ਜਾਣਕਾਰੀ ਮਿਲੀ, ਉਹਦੇ ਵਿੱਚ ਆਪਣੇ ਬੱਚਿਆਂ ਦੇ ਕਮਰਿਆਂ ਵਿੱਚ ਲੱਗੀਆਂ LCDs, ਰਸੋਈ ਦਾ ਸਾਰਾ ਸਮਾਨ, ਸਿਲੰਡਰ ਅਤੇ ਆਪਣੇ ਦੇਗੇ ਵਗੈਰਾ ਨੇ। ਬਾਕੀ ਅਸੀਂ ਹਾਲੇ ਚੈੱਕ ਕਰਕੇ ਲਿਸਟ ਬਣਾ ਰਹੇ ਹਾਂ। ਅਤੇ
ਕੀ ਲੱਗਦਾ, ਪਹਿਲਾਂ ਵੀ ਚੋਰੀ ਹੋਈ ਹੈ ਤੁਹਾਡੇ ਇੱਥੇ?
ਸਰ, ਮੇਰੇ ਜਦੋਂ ਦੇ ਮੈਨੂੰ ਹਾਲੇ 2 ਸਾਲ ਹਾਲੇ ਹੋਏ ਨਹੀਂ ਜੀ ਆਏ ਨੂੰ, 1.75 ਸਾਲ ਹੋਏ ਆ। ਉਸ ਤੋਂ ਪਹਿਲਾਂ ਦੀ ਤਾਂ ਮੈਨੂੰ ਜਾਣਕਾਰੀ ਨਹੀਂ ਹੈਗੀ ਅਤੇ ਮੇਰੇ ਆਏ ਤੋਂ ਪਹਿਲੀ ਵਾਰ ਹੈ ਜੀ ਇਹ ਕੰਮ ਜਿਹੜਾ ਹੋਇਆ।
ਜੇਕਰ ਗੱਲ ਕੀਤੀ ਉਹ ਕਿੰਨੇ ਕੁ ਦਾ ਨੁਕਸਾਨ ਹੋ ਗਿਆ ਜੇ ਕਾਫੀ ਚੀਜ਼ਾਂ ਲੈ ਗਏ ਦੱਸੇ?
ਸਰ, ਉਹ ਸਰ ਹਾਲੇ ਅਸੀਂ ਮਤਲਬ ਸਮਾਨ ਚੈੱਕ ਕਰਦੇ ਹਾਂ ਚੰਗੀ ਤਰ੍ਹਾਂ ਨਾਲ, ਜਦੋਂ ਲਿਸਟ ਬਣੂਗੀ ਫਿਰ ਪਤਾ ਲੱਗੇਗਾ ਸਰ ਉਹਦੇ ਬਾਰੇ।
ਤੁਹਾਨੂੰ ਕਿਹਨੇ ਜਾਣਕਾਰੀ ਦਿੱਤੀ ਚੋਰੀ ਹੋਈ ਹੈ?
ਮੈਨੂੰ ਜਾਣਕਾਰੀ ਫੋਨ ਆਇਆ ਸੀਗਾ ਜੀ, ਆਪਣੇ ਜਿਹੜੇ ਚੌਕੀਦਾਰ ਨੇ ਉਹਨਾਂ ਦਾ ਫੋਨ ਆਇਆ ਸੀਗਾ ਅਤੇ ਉਹ ਕਹਿੰਦੇ ਵੀ ਆਪਣੇ ਸਕੂਲ 'ਚ ਚੋਰੀ ਹੋਈ ਹੈ।
ਹੂੰ।
ਅਤੇ ਉਸ ਤੋਂ ਬਾਅਦ ਫਿਰ ਮੈਂ ਆਪਣੇ CHT madam ਨੂੰ ਵੀ ਫੋਨ ਕੀਤਾ, ਆਪਣੇ 112 ਨੰਬਰ 'ਤੇ ਫੋਨ ਕੀਤਾ ਅਤੇ DO, deputy DO sir ਨੂੰ ਫੋਨ ਕੀਤਾ, ਜਿਨ੍ਹਾਂ ਨਾਲ ਹਾਲੇ ਗੱਲ ਨਹੀਂ ਹੋ ਸਕੀ। ਅਤੇ ਬਾਕੀ ਅਸੀਂ ਸਮਾਨ ਚੈੱਕ ਕਰ ਰਹੇ ਹਾਂ ਸਰ, ਸਹੀ ਗੱਲ ਸਾਰੀ ਤਾਂ ਫਿਰ ਹੀ ਪਤਾ ਲੱਗੇਗਾ।
ਇਸ ਸਕੂਲ 'ਚ ਚੌਕੀਦਾਰ ਵੀ ਲੱਗਿਆ ਹੋਇਆ ਜੀ?
ਆਪਣੇ ਮਿਡਲ ਸਕੂਲ 'ਚ ਨਹੀਂ ਚੌਕੀਦਾਰ, ਸਾਡੇ ਵਾਲੇ ਪਾਸੇ ਤਾਂ ਦਿਨ ਦੇ ਸਮੇਂ 'ਤੇ ਹੁੰਦਾ, ਆਪਣੇ ਗੇਟ ਕੀਪਰ ਹੁੰਦਾ ਜੀ, ਬਾਕੀ ਚੌਕੀਦਾਰ ਸਾਡੇ ਕੋਲ ਕੋਈ ਨਹੀਂ।
ਤੁਸੀਂ ਸਕੂਲ ਦੇ ਮੁਖੀ ਹੋ, ਤਕਰੀਬਨ 6, 6:15 ਵਜੇ ਦਾ ਤੁਹਾਨੂੰ ਫੋਨ ਕੀਤਾ ਹੋਇਆ, ਪੁਲਿਸ ਵੀ ਆ ਕੇ ਮੁੜ ਗਈ, ਘੰਟਾ ਸਾਨੂੰ ਵੀ ਹੋ ਗਿਆ ਖੜੇ ਨੂੰ। ਐਡੀ ਵੱਡੀ ਘਟਨਾ ਵਾਪਰ ਗਈ, ਤੁਸੀਂ ਪਹੁੰਚੇ ਨਹੀਂ, ਨਾ ਕੋਈ ਹੋਰ ਜ਼ਿੰਮੇਵਾਰ ਬੰਦਾ ਆਇਆ।
ਅਤੇ ਸਰ, ਮਤਲਬ ਸਾਡਾ ਘਰ ਕਾਫੀ ਦੂਰ ਹੈ ਇੱਥੋਂ ਜੀ, ਅਤੇ ਬਾਕੀ ਉਸ ਸਮੇਂ ਅਸੀਂ ਤਿਆਰ ਵੀ ਨਹੀਂ ਸੀ ਹੈਗੇ, ਕਿਉਂਕਿ ਮੇਰੇ ਕੋਲ ਕੋਈ ਵਹੀਕਲ ਨਹੀਂ ਹੈਗਾ ਸਰ ਆਉਣ ਜਾਣ ਨੂੰ, ਫਿਰ ਆਉਣ ਜਾਣ 'ਚ ਟਾਈਮ ਤਾਂ ਲੱਗ ਹੀ ਜਾਂਦਾ ਸਰ। ਮੈਂ ਆਪਣੇ ਮਤਲਬ ਜਦੋਂ ਮੈਨੂੰ ਪਤਾ ਲੱਗਿਆ, ਮੈਂ ਉਸੇ ਟਾਈਮ ਆਪਦਾ ਪਹੁੰਚਣ ਦੀ ਕੋਸ਼ਿਸ਼ ਕੀਤੀ ਹੈ।
ਨਹੀਂ, ਤੁਹਾਡਾ ਘਰ ਦੂਰ ਸੀ, ਕਿਸੇ ਨੇੜੇ ਜਿਹੜਾ ਹੋਰ ਟੀਚਰ ਆ ਕਿਸੇ ਨੂੰ ਕਹਿ ਦਿੰਦੇ।
ਮੈਡਮ ਆਏ ਸੀਗੇ ਜੀ।
ਨਹੀਂ, ਕੋਈ ਨਹੀਂ ਆਇਆ, ਅਸੀਂ ਗੇਟ ਦੇ ਸਾਹਮਣੇ ਘੰਟਾ ਖੜੇ ਰਹੇ ਹਾਂ ਤਕਰੀਬਨ।
ਨਹੀਂ ਸਰ, ਆਪਣੇ ਮੈਡਮ ਇੱਥੇ ਨਾਲ ਹੀ ਘਰ ਹੈ ਜੀ ਉਹ ਅਤੇ
ਸਕੂਲ ਦੀ ਟਾਈਮਿੰਗ ਦੀ ਗੱਲ ਕੀਤੀ ਜਾਵੇ, ਕਿੰਨੇ ਵਜੇ ਦਾ ਟਾਈਮ ਹੈ ਸਕੂਲ ਦਾ?
ਸਕੂਲ ਦਾ ਟਾਈਮਿੰਗ 8 ਤੋਂ 2 ਹੈ।
8 ਤੋਂ 2।
ਹਾਂਜੀ।
ਉਹ ਕਹਿੰਦਾ ਚਾਹ ਬਣਾ ਕੇ ਵੀ ਪੀ ਕੇ ਗਏ ਆ।
36 183।
ਆਹ ਵੀ ਬੋਰਡ ਲੱਗਿਆ ਵਾ।
ਕਿੰਨੇ ਵਜੇ ਦੀ ਗੱਲ ਹੈ? ਕਿੰਨੇ ਵਜੇ ਗਏ ਲੱਗ ਗਏ ਪਹਿਲਾਂ?
ਸਾਰੇ ਕਮਰੇ ਉਹਦੇ ਸਾਹਮਣੇ ਤੂੜੀ ਹੋਈ ਆ ਕਮਰੇ ਸਮਾਨ।
LCD।
ਸਮਾਨ ਖਿਲਰਿਆ ਪਿਆ ਜੀ। ਇੱਥੇ LCD ਲੱਗੀ ਸੀ ਜੀ, ਉਹ ਵੀ ਲਾਹ ਕੇ ਲੈ ਗਏ ਨੇ।